ਨਵੇਂ ਵਲੌਗ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਲੁਧਿਆਣੇ ਸ਼ਹਿਰ ਦੇ ਵਿੱਚ। ਤੇ ਤੁਹਾਨੂੰ ਪਤਾ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਕੱਪੜਾ ਜਿਹੜਾ ਬਣਦਾ ਵਾ, ਕਾਰਖਾਨੇ ਬਹੁਤ ਵੱਡੇ ਵੱਡੇ ਕਾਰਖਾਨੇ ਹੈਗੇ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦੀ ਜਿਹੜੀ ਬਹੁਤ ਸਸਤੀ ਮਾਰਕੀਟ ਕੱਪੜੇ ਦੀ ਵੀ, ਬਾਕੀ ਮਿਕਸ ਸਮਾਨ ਹੈਗਾ ਹੋਰ ਵੀ। ਤੇ ਇਹ ਹੈਗੀ ਆ ਘੰਟਾ ਘਰ ਮਾਰਕੀਟ। ਇੱਥੋਂ 100 ਰੁਪਈਏ ਤੋਂ ਜਿਹੜਾ ਕੱਪੜਾ ਸ਼ੁਰੂ ਹੋ ਜਾਂਦਾ, ਚੰਗੇ ਤੋਂ ਚੰਗਾ, ਮਾੜੇ ਤੋਂ ਮਾੜਾ। ਚੰਗਾ ਵੀ ਤੁਸੀਂ ਲੈ ਸਕਦੇ ਹੋ, ਮਹਿੰਗਾ। ਤੇ ਜੇ ਘਰ ਪਾਉਣ ਵਾਸਤੇ ਲੈਣਾ ਤੇ 100, 150 ਤੋਂ ਵੀ ਤੁਹਾਨੂੰ ਮਿਲ ਜੂਗਾ। ਆਹ ਸਾਹਮਣੇ ਬੋਰਡ ਵੀ ਲੱਗੇ 100 ਰੁਪਈਏ ਵਾਲੇ, 100 ਰੁਪਈਏ ਵਾਲੀ ਸੇਲ ਆ ਬਾਈ ਜੀ, ਜਿਹੜਾ ਕਹੋ ਮਰਜ਼ੀ ਆ ਕੇ ਚੱਕ ਸਕਦੇ ਹੋ, ਬਿਲਕੁਲ ਘੰਟਾ ਘਰ ਦੇ ਕੋਲੇ ਆ। ਤੇ ਰੇਲਵੇ ਸਟੇਸ਼ਨ, ਬਿਲਕੁਲ ਰੇਲਵੇ ਸਟੇਸ਼ਨ ਨੇੜੇ ਇਹਦੇ। ਤੇ ਇੱਥੇ ਦੇਖ ਲਓ, ਜੇ ਮੰਨ ਲਓ ਕੋਈ ਫੋਨ ਦੇ ਕਵਰ ਲੈਣੇ ਆ ਜਾਂ ਹੈੱਡਫੋਨ ਲੈਣੇ, ਉਹ ਵੀ ਤੁਹਾਨੂੰ ਮਿਲ ਜਾਣਗੇ। 200 ਰੁਪਏ ਦੀਆਂ ਲੋਅਰਾਂ, 150 ਰੁਪਏ ਦੀਆਂ, 100-100 ਦੀਆਂ ਸ਼ਰਟਾਂ ਤੁਹਾਨੂੰ ਆਹ ਵੇਖ ਲਓ, ਦੇਖ ਲਓ। ਤੇ ਗਰਮੀ ਵਾਲਾ ਜਿਹੜਾ ਮਾਲ ਲੱਗ ਗਿਆ ਵਾ ਪੂਰਾ। ਤੇ ਤੁਸੀਂ ਗਰਮੀ ਦੇ ਘਰੇ ਪਾਉਣ ਵਾਸਤੇ 100, 150 ਵਾਲੀਆਂ ਜਿਹੜੀਆਂ ਮੌਜ ਨਾਲ ਵਧੀਆ ਸਸਤੀਆਂ ਲਿਜਾ ਸਕਦੇ ਹੋ, ਕਿਉਂਕਿ ਬਾਈ ਮਹਿੰਗਾਈ ਦੇ ਟਾਈਮ 'ਚ ਅੱਜ ਕੱਲ੍ਹ ਮਹਿੰਗਾ ਮੂੰਗਾ ਸਮਾਨ ਤਾਂ ਬਸ ਠੀਕ ਆ, ਰੱਬ ਦਾ ਨਾਂ ਹੀ ਆ। ਤੇ ਇਦੂੰ ਬਿਹਤਰ ਆ ਤਾਂ ਗਰੀਬ ਬੰਦੇ ਲਈ ਇਹ ਜਿਹੜੇ ਬੰਦੇ ਨੇ ਜ਼ਿਆਦਾ ਪੈਸੇ ਨਹੀਂ ਲਾਉਣੇ, ਉਹਦੇ ਲਈ ਮਾਰਕੀਟ ਬਹੁਤ ਵਧੀਆ। ਕਈ ਬੰਦੇ ਮੇਰੇ ਵਰਗੇ ਵੀਰ ਜਿਹੜੇ ਸੁਝਾਅ ਦੇਣ ਲੱਗ ਜਾਂਦੇ, ਬਾਈ ਕੱਪੜਾ ਐਂ ਆ, ਫਲਾਨਾ ਢਿਮਕਾ। ਪਰ ਗੱਲ ਬਾਈ ਸੁਣੋ, ਜਿਹਨੇ ਤਾਂ ਲੈਣਾ ਸਸਤਾ ਕੱਪੜਾ ਤੇ ਜਿਹਨੂੰ ਐਂ ਆ ਬਾਈ ਆਪਦਾ ਘਰੇ ਹੰਢਾਓ ਪਾਓ ਤੇ ਬਸ ਨਜ਼ਾਰੇ ਲਓ, 100-100, 150 ਵਾਲਾ ਲੈਣਾ ਤੇ ਬਾਈ ਚੁੱਪ ਕਰਕੇ ਮਾਰਕੀਟ ਦੇ ਵਿੱਚ ਆ ਜਾਓ ਲੁਧਿਆਣੇ, ਘੰਟਾ ਘਰ ਮਾਰਕੀਟ ਇਹਨੂੰ ਬੋਲਦੇ ਆ। ਤੇ ਸੜਕ ਤੇ ਮਾਰਕੀਟ, ਉੱਪਰ ਜਿਹੜਾ ਪੁਲ ਜਾਂਦਾ ਵਾ। 200 ਰੁਪਏ ਦੀ ਵੇਖ ਲਓ ਬਾਈ ਜੀ ਲੋਅਰਾਂ ਆ, 250 ਵਾਲੇ ਬੂਟ ਪਏ ਆ, ਆਹ 150 ਵਾਲੀਆਂ ਜੀਨਾਂ ਪਈਆਂ, ਆਹ ਦੇਖ ਲਓ ਸਾਹਮਣੇ, ਠੀਕ ਆ। ਆਹ ਦੇਖ ਲਓ, 150-150 ਵਾਲੀਆਂ ਸ਼ਰਟਾਂ ਪਈਆਂ, ਟੀ ਸ਼ਰਟਾਂ ਪਈਆਂ, 100-100 ਵਾਲੀਆਂ ਘੜੀਆਂ ਪਈਆਂ। ਆਹ ਤਰਪਾਲ ਜਿਹੇ ਵੀ ਪਏ ਆ, ਜੇ ਤੁਸੀਂ ਕੋਈ ਛਾਂ ਛੂੰ ਕਰਨੀ ਆ ਜਾਂ ਕਿਤੇ ਗੱਡੀ ਤੇ ਦੇਣਾ। ਆਹ ਬੂਟ ਪਏ 250 ਵਾਲੇ, ਜਿਹੜੇ 350 ਵਾਲੇ 250 ਦੇ ਕਰਤੇ ਆ। ਆਹ ਪਈਆਂ ਲੋਅਰਾਂ। ਤੇ ਆਹ ਸਾਹਮਣੇ ਹੈਗੀ ਜਿਹੜੀ ਆਪਣਾ, ਤੁਸੀਂ ਲਾਟਰੀ ਪਾਉਣੀ ਆ ਤੇ ਉਹ ਵੀ ਇਹਦੇ ਬਿਲਕੁਲ ਸਾਹਮਣੇ ਮਾਰਕੀਟ ਹੈਗੀ ਆ। ਆਹ 250-250 ਵਾਲੇ ਬੂਟ ਹੈਗੇ ਤੇ ਆਹ ਵੇਖੋ ਕਵਰ ਪਏ ਆ ਜਿਹੜੇ, ਤਰਪਾਲ ਪਏ ਆ ਗੱਡੀਆਂ ਵਾਲੇ, ਆਹ 150-150 ਵਾਲੀਆਂ ਲੋਅਰਾਂ ਪਈਆਂ, 100-100 ਵਾਲੀਆਂ ਸ਼ਰਟਾਂ ਪਈਆਂ। ਤੇ ਆਹ ਦੇਖ ਲਓ ਬਾਈ ਜੀ, ਇੱਥੇ ਬਸ ਆਹ ਵੇਖ ਲਓ, ਆਹ ਜਿਹੜਾ ਮੋਬਾਈਲ ਵਾਲਾ ਸਮਾਨ ਜਾਂ ਸਪੀਕਰ ਸਪੂਕਰ ਜਿਹੜੇ ਕੋਈ ਚਾਹਵਾਨ ਹੁੰਦੇ ਆ, ਹੈੱਡਫੋਨ ਬਲੂਟੁੱਥ ਨਾਲ ਗਾਣੇ ਲਾ ਕੇ ਸੁਣਨ ਵਾਲੇ, ਤੇ ਉਹ ਵੀ ਇੱਥੇ ਪਏ ਆ। ਤੇ ਆਹ ਦੇਖ ਲਓ ਬਾਈ ਜੀ, ਇੱਥੇ ਸਮਾਨ ਬਹੁਤ ਵਧੀਆ ਪਿਆ ਵਾ ਤੇ ਆਪਦਾ ਜਿੰਨੇ ਕੁ ਪੈਸੇ ਲਾਓਗੇ ਓਨਾ ਕੁ ਜਿਹੜਾ ਕਹਿੰਦੇ ਹੁੰਦੇ ਆ ਨਾ, ਵਧੀਆ ਸਮਾਨ ਮਿਲ ਜੂਗਾ। ਤੇ ਬਾਈ ਜੀ ਘੰਟਾ ਘਰ ਮਾਰਕੀਟ ਬਿਲਕੁਲ ਰੇਲਵੇ ਸਟੇਸ਼ਨ ਦੇ ਜਿਹੜੀ ਸਾਹਮਣੇ ਮਾਰਕੀਟ ਆ, ਕੱਪੜਾ ਹੀ ਕੱਪੜਾ ਤੁਹਾਨੂੰ ਦਿਸੂਗਾ।
ਤੇ ਜੇ ਤਾਂ ਕਿਸੇ ਦੇ ਮਗਰ ਲੱਗ ਕੇ ਕਹੋਗੇ ਬਈ ਉੱਥੇ ਤਾਂ ਇਹ ਮਾੜਾ ਕੱਪੜਾ ਫਲਾਨਾ ਢਿਮਕਾ, ਫੇਰ ਨਹੀਂ ਬਈ ਤੁਸੀਂ ਇੱਥੋਂ ਲਿਜਾ ਸਕਦੇ। ਜੇ ਘਰੇ ਪਾਉਣ ਨੂੰ ਲੈਣਾ ਤਾਂ ਮੇਰੇ ਹਿਸਾਬ ਨਾਲ ਬਹੁਤ ਵਧੀਆ ਮਾਰਕੀਟ ਆ। ਤੇ ਆਹ ਕੂਲਰ ਕਾਲਰ ਵੀ ਬਿਲਕੁਲ ਦੂਜੇ ਪਾਸੇ ਸਾਹਮਣੇ ਕੂਲਰ ਵਾਲੀਆਂ ਜਿਹੜੀਆਂ ਦੁਕਾਨਾਂ ਹੋਰ ਵੀ ਆ, ਤੇ ਹੋਟਲ ਹਾਟਲ ਜਿਹੜੇ ਸਾਹਮਣੇ ਬਿਲਕੁਲ ਰੇਲਵੇ ਸਟੇਸ਼ਨ ਵਾਲੇ ਪਾਸੇ ਬਣੇ ਹੋਏ ਆ। ਸੋ ਅੱਜ ਦੀ ਵੀਡੀਓ ਦੱਸੋ ਆਪਾਂ ਨੂੰ ਕਿਵੇਂ ਲੱਗੀ ਤੁਹਾਨੂੰ, ਜ਼ਰੂਰ ਕਮੈਂਟ ਕਰਕੇ ਦੱਸਿਆ ਜੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।